ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੋ ਦੋਸਤੋ, ਇੱਕ ਹੋਰ ਬਹੁਤ ਵਧੀਆ ਟੌਪਿਕ ਤੇ ਵੀਡੀਓ ਲੈ ਕੇ ਆਇਆ, ਬਹੁਤ ਸੋਹਣਾ ਵਿਸ਼ਾ ਆ। ਤੇ ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਤੇ ਜੇ ਸਾਡੇ ਚੈਨਲ ਤੇ ਤੁਸੀਂ ਨਵੇਂ ਹੋ, ਪਹਿਲੀ ਵਾਰ ਸਾਡੇ ਚੈਨਲ ਤੇ ਵੀਡੀਓ ਦੇਖ ਰਹੇ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ, ਬੈਨੀਫਿਟ ਲੈ ਸਕੋ। ਸੋ ਦੋਸਤੋ, ਅੱਜ ਆਪਾਂ ਜ਼ਿੰਦਗੀ ਦੀਆਂ 7 ਐਸੀਆਂ ਗੱਲਾਂ ਬਾਰੇ ਗੱਲ ਕਰਾਂਗੇ ਵੀ ਜੇ ਇਹ ਆਦਤਾਂ ਤੁਹਾਡੇ 'ਚ ਹੈਗੀਆਂ ਨੇ ਤਾਂ ਇਹ ਤੁਹਾਡਾ ਕੈਰੀਅਰ ਖਰਾਬ ਕਰ ਸਕਦੀਆਂ ਨੇ, ਠੀਕ ਹੈ ਜੀ। ਇਹਨਾਂ ਆਦਤਾਂ ਤੋਂ ਛੁਟਕਾਰਾ ਪਾਓ ਜੇ ਤੁਸੀਂ ਤਰੱਕੀ ਪਾਉਣੀ ਆ ਆਪਣੀ ਲਾਈਫ 'ਚ, ਸਫਲ ਹੋਣਾ ਹਨਾ, ਕਿਸੇ ਮੁਕਾਮ ਤੇ ਪਹੁੰਚਣਾ ਆ। ਸਭ ਤੋਂ ਪਹਿਲੇ ਨੰਬਰ ਤੇ ਆਪਾਂ ਗੱਲ ਕਰਾਂਗੇ ਜੀ ਵੀ ਆਪਾਂ ਸੋਚੀ ਜਾਂਦੇ ਆ ਵੀ ਆਹ ਚੀਜ਼ ਕਰਨੀ ਆ, ਆਹ ਕਰਨੀ ਆ, ਪਰ ਆਪਾਂ ਐਕਸ਼ਨ ਨਹੀਂ ਲੈਂਦੇ ਉਸ ਚੀਜ਼ ਲਈ, ਠੀਕ ਹੈ ਜੀ। ਸੋਚੀ ਜਾਣਾ ਪਰ ਉਹ ਚੀਜ਼ ਨੂੰ ਕਰਨਾ ਨਹੀਂ ਹੈਗਾ। ਸੋਚਣ ਨਾਲ ਨਹੀਂ ਹੁੰਦੀ ਚੀਜ਼, ਜੇ ਕਰਾਂਗੇ ਤਾਂ ਹੀ ਹੋਊਗੀ, ਠੀਕ ਹੈ। ਫਿਰ ਜੋ ਤੁਸੀਂ ਸੋਚਦੇ ਹੋ ਹਨਾ, ਉਹਨੂੰ ਪੂਰਾ ਕਰੋ, ਠੀਕ ਹੈ ਜੀ। ਪਹਿਲੇ ਨੰਬਰ ਤੇ ਇਹ ਆਦਤ ਛੱਡ ਦਿਓ ਵੀ ਸੋਚੀ ਜਾਣਾ, ਸੋਚੀ ਜਾਣਾ, ਕਰਨਾ ਹੈ ਨਹੀਂਗਾ। ਕਰੋ, ਐਕਸ਼ਨ ਲਓ, ਠੀਕ ਹੈ ਜੀ। ਦੂਜੇ ਨੰਬਰ ਤੇ ਆਪਾਂ ਗੱਲ ਕਰਾਂਗੇ ਜੀ, ਤੁਹਾਡੇ ਵਿੱਚ ਕੋਈ ਪੈਸ਼ਨ ਨਹੀਂ ਹੈਗਾ, ਤੁਸੀਂ ਕਿਸੇ ਵੀ ਚੀਜ਼ ਨੂੰ ਲੈ ਕੇ ਜਨੂੰਨ ਨਹੀਂ ਹੈਗਾ ਤੁਹਾਡੇ 'ਚ ਵੀ ਹਾਂ ਯਾਰ ਮੈਂ ਆਹ ਚੀਜ਼ ਨੂੰ ਜਨੂੰਨ ਨਾਲ ਕਰਨਾ, ਪੈਸ਼ਨ ਨਾਲ ਕਰਨਾ ਆ। ਜਿੰਨਾ ਚਿਰ ਜਨੂੰਨ ਨਹੀਂ ਆਉਂਦਾ, ਆਪਾਂ ਕਿਸੇ ਚੀਜ਼ ਨੂੰ ਦਿਲੋਂ ਨਹੀਂ ਕਰ ਸਕਦੇ ਹੈਗੇ। ਇਸ ਲਈ ਆਪਣੇ ਵਿੱਚ ਜਨੂੰਨ ਲਿਆਓ, ਠੀਕ ਆ। ਜਿਹੜਾ ਜਨੂੰਨ ਨਹੀਂ ਹੈਗਾ ਤੁਹਾਡੇ 'ਚ, ਪੈਸ਼ਨ ਨਹੀਂ ਹੈਗਾ, ਇਹ ਆਦਤ ਸੁਧਾਰੋ। ਜਿੰਨਾ ਹੋ ਸਕੇ ਵੱਧ ਤੋਂ ਵੱਧ ਆਪਣੇ 'ਚ ਪੈਸ਼ਨ ਲੈ ਕੇ ਆਓ ਕਿਸੇ ਵੀ ਚੀਜ਼ ਨੂੰ ਕਰਨ ਲਈ, ਠੀਕ ਹੈ ਜੀ। ਨੰਬਰ 3 ਤੇ ਆਪਾਂ ਗੱਲ ਕਰਾਂਗੇ ਜੀ, ਤੁਹਾਡਾ ਕੋਈ ਗੋਲ ਨਹੀਂ ਹੈਗਾ, ਠੀਕ ਹੈ ਜੀ। ਜੇ ਇੱਕ ਜ਼ਿੰਦਗੀ ਦੇ ਵਿੱਚ ਗੋਲ ਹੋਣਾ ਬਹੁਤ ਜ਼ਰੂਰੀ ਹੈ ਵੀ ਮੈਂ ਆਹ ਚੀਜ਼ ਨੂੰ ਹਾਸਲ ਕਰਨਾ, ਮੈਂ ਆਹ ਮੁਕਾਮ ਤੇ ਪਹੁੰਚਣਾ। ਗੋਲ ਹੋਊਗਾ ਤਾਂ ਤੁਸੀਂ ਉੱਤੇ ਵਰਕ ਕਰੋਗੇ, ਉੱਤੇ ਮਿਹਨਤ ਕਰੋਗੇ, ਆਪਣਾ ਟਾਈਮ ਦੇਵੋਗੇ ਉਸ ਚੀਜ਼ ਨੂੰ, ਹਨਾ, ਤਾਂ ਹੀ ਉਹ ਚੀਜ਼ ਮਿਲੂਗੀ। ਜੇ ਟਾਰਗੇਟ ਹੀ ਨਹੀਂ ਹੈਗਾ ਸਾਡਾ ਤਾਂ ਆਪਾਂ ਚੀਜ਼ ਨੂੰ ਅਚੀਵ ਕੀ ਕਰਨਾ, ਠੀਕ ਹੈ ਜੀ। ਤੇ ਨੰਬਰ 4 ਤੇ ਆਪਾਂ ਗੱਲ ਕਰਾਂਗੇ ਜੀ ਟਾਈਮ ਵੇਸਟ ਵਾਲੀ ਆਦਤ ਜਿਹੜੀ ਹੈਗੀ ਆ ਨਾ। ਆਪਾਂ ਟਾਈਮ ਬਹੁਤ ਵੇਸਟ ਕਰਦੇ ਹਾਂ, ਆਲਤੂ ਫਾਲਤੂ ਦੀਆਂ ਚੀਜ਼ਾਂ ਤੇ ਬਹੁਤ ਟਾਈਮ ਵੇਸਟ ਕਰਦੇ ਹਾਂ। ਕਦੇ ਆਹ ਕਰ ਲਿਆ, ਕਦੇ ਉਹ ਕਰ ਲਿਆ, ਕਦੇ ਵਿਹਲੇ ਰਹਿ ਗਏ, ਕਦੇ ਗਾਣੇ ਸੁਣ ਲਏ ਜੀ, ਕਦੇ ਕੁਝ ਕਰ ਲਿਆ। ਜੇ ਫ੍ਰੀ ਟਾਈਮ ਹੁੰਦਾ ਤਾਂ ਉਹ 'ਚ ਕੋਈ ਸਕਿੱਲ ਸਿੱਖ ਲਓ ਹਨਾ, ਜਾਂ ਚੰਗੀਆਂ ਕਿਤਾਬਾਂ ਪੜ੍ਹ ਲਓ, ਠੀਕ ਆ। ਟਾਈਮ ਨੂੰ ਵੇਸਟ ਨਾ ਕਰੋ ਕਿਉਂਕਿ ਟਾਈਮ ਬਹੁਤ ਕੀਮਤੀ ਆ ਹਨਾ। ਜਿੱਦਾਂ ਪੈਸਾ ਸਾਡੇ ਲਈ ਕੀਮਤੀ ਆ, ਉੱਦਾਂ ਟਾਈਮ ਵੀ ਬਹੁਤ ਕੀਮਤੀ ਆ। ਪੰਜਵੇਂ ਨੰਬਰ ਤੇ ਆਪਾਂ ਗੱਲ ਕਰਾਂਗੇ ਜੀ ਰਿਸਕ ਲੈਣਾ। ਆਪਾਂ ਰਿਸਕ ਲੈਣ ਤੋਂ ਡਰਦੇ ਹਾਂ ਕਿਸੇ ਵੀ ਚੀਜ਼ 'ਚ। ਆਪਾਂ ਜੋ ਰਿਸਕ ਲੈਣਾ ਹਨਾ, ਮੰਨ ਲਓ ਕਿ ਬਿਜ਼ਨਸ ਸ਼ੁਰੂ ਕਰਨਾ ਹੈ ਹਨਾ, ਜਾਂ ਕਿਸੇ ਵੀ ਤਰ੍ਹਾਂ ਤੁਸੀਂ ਰੈਸਟੋਰੈਂਟ ਖੋਲ੍ਹਣਾ ਜਾਂ ਕੋਈ ਵੀ ਕਿਸੇ ਵੀ ਫੀਲਡ 'ਚ ਕੋਈ ਵੀ ਚੀਜ਼ ਕਰਨੀ ਆ, ਆਪਾਂ ਕਹਿੰਦੇ ਨਹੀਂ ਯਾਰ ਕਿਤੇ ਆਪਾਂ ਨੂੰ ਨੁਕਸਾਨ ਨਾ ਹੋ ਜਾਏ, ਲੋਸ ਨਾ ਹੋ ਜਾਏ। ਰਿਸਕ ਲਓਗੇ, ਰਿਸਕ ਲੈ ਕੇ ਹੀ ਚੀਜ਼ ਹੁੰਦੀ ਆ ਹਨਾ। ਜਿੰਨਾ ਚਿਰ ਰਿਸਕ ਨਹੀਂ ਲੈਂਦੇ, ਉਨਾ ਚਿਰ ਕਾਮਯਾਬ ਨਹੀਂ ਹੋ ਸਕਦੇ। ਜ਼ਿੰਦਗੀ ਦਾ ਨਾਮ ਹੀ ਰਿਸਕ ਆ, ਰਿਸਕ ਲੈਣਾ ਪੈਂਦਾ, ਠੀਕ ਹੈ ਜੀ। ਤੇ ਛੇਵੇਂ ਨੰਬਰ ਤੇ ਆਪਾਂ ਗੱਲ ਕਰਾਂਗੇ ਜੀ ਸਿੰਪਲ ਸੋਚ, ਸਿੰਪਲ ਥਿੰਕ ਜਿਹਨੂੰ ਆਪਾਂ ਕਹਿੰਦੇ ਵੀ ਸਧਾਰਨ ਸੋਚ ਰੱਖੀ ਹੋਈ ਆਪਾਂ ਆਪਣੀ। ਆਪਾਂ ਵੱਡੇ ਸੁਪਨੇ ਨਹੀਂ ਰੱਖੇ ਹੋਏ ਨਾ ਵੀ ਹਾਂ ਯਾਰ ਮੈਂ ਆਹ ਚੀਜ਼ ਕਰਨੀ ਆ ਲਾਈਫ ਦੇ ਵਿੱਚ ਨਾ। ਵੱਡੇ ਸੁਪਨੇ ਲਓਗੇ, ਵੱਡੀ ਸੋਚ ਰੱਖੋਗੇ, ਠੀਕ ਆ, ਤਾਂ ਹੀ ਤੁਸੀਂ ਵੱਡੇ ਬਣੋਗੇ, ਜ਼ਿੰਦਗੀ 'ਚ ਕਾਮਯਾਬ ਹੋਵੋਗੇ। ਤੇ ਸੱਤਵੇਂ ਨੰਬਰ ਤੇ ਸਭ ਤੋਂ ਬੈਸਟ ਚੀਜ਼ ਆ ਵੀ ਤੁਸੀਂ ਆਪਣੀ ਸਿਹਤ ਦਾ ਖਿਆਲ ਨਹੀਂ ਰੱਖਦੇ ਹਨਾ। ਆਪਣੀ ਸਿਹਤ ਦਾ ਪੂਰਾ ਖਿਆਲ ਰੱਖੋ, ਐਕਸਰਸਾਈਜ਼ ਕਰੋ, ਵਧੀਆ ਖਾਣਾ ਖਾਓ, ਠੀਕ ਹੈ ਜੀ।
ਤੇ ਜਿਹੜੀਆਂ ਚੀਜ਼ਾਂ ਸਾਡੀ ਬੋਡੀ ਨੂੰ ਨੁਕਸਾਨ ਪਹੁੰਚਾਉਂਦੀਆਂ, ਜਿੱਦਾਂ ਜੰਕ ਫੂਡ ਵਗੈਰਾ ਜੋ ਵੀ ਹੋ ਗਿਆ ਹਨਾ, ਕੋਸ਼ਿਸ਼ ਕਰੋ ਘੱਟ ਤੋਂ ਘੱਟ ਖਾਓ, ਹੋ ਸਕੇ ਤਾਂ ਨਾ ਹੀ ਖਾਓ, ਠੀਕ ਹੈ ਜੀ। ਇਹ ਸੱਤ ਗੱਲਾਂ ਨੇ, ਇਹ ਸੱਤ ਆਦਤਾਂ ਜੇ ਤੁਸੀਂ ਆਪਣੀਆਂ ਸੁਧਾਰ ਲਓਗੇ ਤਾਂ ਤੁਸੀਂ ਲਾਈਫ ਦੇ ਵਿੱਚ ਕਿਤੇ ਵੀ ਮਾਤ ਨਹੀਂ ਖਾ ਸਕਦੇ, ਤੁਸੀਂ ਕਾਮਯਾਬ ਹੋਵੋਗੇ, ਸਕਸੈਸ ਹੋਵੋਗੇ। ਸੋ ਦੋਸਤੋ, ਇੱਥੇ ਵੀਡੀਓ the and ਕਰਾਂਗੇ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Thank you very much. Sat Sri ਅਕਾਲ ਜੀ।